ਸੋ ਤਲਵਾੜਾ ਦੇ ਵਿੱਚ ਨਵੇਂ ਬਣੇ ਬਲਾਕ ਸੰਮਤੀ ਮੈਂਬਰਾਂ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਨਵੇਂ ਬਣੇ ਬਲਾਕ ਸੰਮਤੀ ਮੈਂਬਰ ਜੋ ਤਲਵਾੜਾ ਦੇ ਵਿੱਚ ਨਵੇਂ ਬਲਾਕ ਸੰਮਤੀ ਮੈਂਬਰ ਬਣੇ ਹਨ, ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਆਪਾਂ ਭਨੌਰ ਦੀ, ਤਾਂ ਭਨੌਰ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਪੰਜ ਸੌ ਸੱਠ ਵੋਟਾਂ ਮਿਲੀਆਂ ਹਨ, ਕਾਂਗਰਸ ਨੂੰ ਇਸ ਸੀਟ ਤੋਂ ਚਾਰ ਸੌ ਸਤਾਨਵੇਂ ਵੋਟਾਂ ਮਿਲੀਆਂ ਹਨ, Bjp ਨੂੰ ਇਸ ਸੀਟ ਦੇ ਉੱਤੋਂ ਛੇ ਸੌ ਤਰਵੰਜਾ ਵੋਟਾਂ ਮਿਲੀਆਂ ਹਨ, ਜਿੱਥੇ ਕਿ Bjp ਦੀ ਸੰਗ ਇਹ ਸੰਗੀਤਾ ਕੁਮਾਰੀ ਨੇ ਇਹ ਤਰਾਨਵੇਂ ਵੋਟਾਂ ਦੇ ਫਰਕ ਦੇ ਨਾਲ ਜਿਹੜੀ ਇਹ ਸੀਟ ਜਿਹੜੀ ਆ ਪ੍ਰਾਪਤ ਕੀਤੀ ਹੈ। ਉਸ ਤੋਂ ਬਾਅਦ ਜੇਕਰ ਤਲਵਾੜਾ ਦੀ ਗੱਲ, ਤਲਵਾੜਾ ਦੇ ਅਮਰੋਧ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਆਮ ਆਦਮੀ ਪਾਰਟੀ ਨੂੰ ਸੱਤ ਸੌ ਛਪੰਜਾ ਵੋਟਾਂ ਮਿਲੀਆਂ ਹਨ, ਕਾਂਗਰਸ ਨੂੰ ਛੇ ਸੌ ਵੋਟ ਮਿਲੀ ਹੈ ਤੇ Bjp ਨੂੰ ਇੱਥੋਂ ਸੱਤ ਸੌ ਪਚਾਨਵੇਂ ਵੋਟਾਂ ਮਿਲੀਆਂ ਹਨ ਤੇ Bjp ਦੇ ਕਰੁਣਾ ਠਾਕੁਰ ਨੇ ਉਣੰਜਾ ਵੋਟਾਂ ਦੇ ਨਾਲ, ਉਨਤਾਲੀ ਵੋਟਾਂ ਦੇ ਨਾਲ ਜਿਹੜੀ ਆ ਉਹ ਜਿੱਤ ਪ੍ਰਾਪਤ ਕੀਤੀ ਹੈ। ਉਸ ਤੋਂ ਬਾਅਦ ਬਰਿੰਗਲੀ ਦੀ ਗੱਲ ਕੀਤੀ ਜਾਵੇ ਤਾਂ ਇੱਥੋਂ ਆਮ ਆਦਮੀ ਪਾਰਟੀ ਨੂੰ ਪੰਜ ਸੌ ਤਰਾਨਵੇਂ ਵੋਟਾਂ ਮਿਲੀਆਂ ਹਨ ਤੇ ਕਾਂਗਰਸ ਨੂੰ ਅੱਠ ਸੌ ਬਵੰਜਾ ਵੋਟਾਂ ਮਿਲੀਆਂ ਹਨ। Bjp ਨੂੰ ਇਸ ਸੀਟ ਦੇ ਉੱਤੇ ਪੰਜ ਸੌ ਪੰਦਰਾਂ ਵੋਟਾਂ ਮਿਲੀਆਂ ਹਨ ਤੇ ਇਹ ਸੀਟ ਕਾਂਗਰਸ ਦੀ ਨਿਰਮਲਾ ਦੇਵੀ ਨੇ ਦੋ ਸੌ ਉਨਾਹਠ ਵੋਟਾਂ ਦੇ ਫਰਕ ਨਾਲ ਜਿੱਤ ਪ੍ਰਾਪਤ ਕੀਤੀ ਹੈ। ਉੱਥੇ ਪਟੇੜ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਨੂੰ ਇੱਥੇ ਚਾਰ ਸੌ ਅਠਾਨਵੇਂ ਵੋਟਾਂ ਮਿਲੀਆਂ ਹਨ, ਕਾਂਗਰਸ ਨੂੰ ਛੇ ਸੌ ਦਸ ਵੋਟਾਂ ਮਿਲੀਆਂ ਹਨ ਤੇ Bjp ਨੂੰ ਇਸ ਸੀਟ ਤੋਂ ਛੇ ਸੌ ਨੜਿਨਵੇਂ ਵੋਟਾਂ ਮਿਲੀਆਂ ਹਨ ਤੇ Bjp ਦੀ ਰਾਧਾ ਰਾਣੀ ਨੇ ਉਨਾਨਵੇਂ ਵੋਟਾਂ ਦੇ ਨਾਲ ਜਿਹੜੀ ਹੈ ਇਹ ਜਿਹੜੀ ਸੀਟ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਹੈ। ਪੱਬੋਤਾਰ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਪੰਜ ਸੌ ਬਾਨਵੇਂ ਵੋਟਾਂ ਮਿਲੀਆਂ ਹਨ, ਕਾਂਗਰਸ ਦੇ ਉਮੀਦਵਾਰ ਨੂੰ ਨੌ ਸੌ ਬਹੱਤਰ ਵੋਟਾਂ ਮਿਲੀਆਂ ਹਨ, Bjp ਦੇ ਉਮੀਦਵਾਰ ਨੂੰ ਅੱਠ ਸੌ ਸੈਂਤੀ ਵੋਟਾਂ ਮਿਲੀਆਂ ਹਨ ਤੇ ਇਹ ਸੀਟ ਕਾਂਗਰਸ ਦੇ ਨਰਿੰਦਰ ਸਿੰਘ ਨੇ ਇੱਕ ਸੌ ਪੈਂਤੀ ਵੋਟਾਂ ਦੇ ਫਰਕ ਨਾਲ ਜਿੱਤ ਪ੍ਰਾਪਤ ਕੀਤੀ ਹੈ। ਜੇਕਰ ਰਾਜੇਵਾਲ ਦੀ ਗੱਲ ਕੀਤੀ ਜਾਵੇ, ਇੱਥੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਛੇ ਸੌ ਛਿਹੱਤਰ ਵੋਟਾਂ ਮਿਲੀਆਂ ਹਨ, ਕਾਂਗਰਸ ਦੇ ਉਮੀਦਵਾਰ ਨੂੰ ਪੰਜ ਸੌ ਛਪੰਜਾ ਵੋਟਾਂ ਮਿਲੀਆਂ ਹਨ, Bjp ਦੇ ਉਮੀਦਵਾਰ ਨੂੰ ਪੰਜ ਸੌ ਦਸ ਵੋਟਾਂ ਮਿਲੀਆਂ ਹਨ ਤੇ ਇਹ ਸੀਟ ਆਮ ਆਦਮੀ ਪਾਰਟੀ ਦੇ ਰਾਮ ਕੁਮਾਰ ਨੇ ਇੱਕ ਸੌ ਵੀਹ ਵੋਟਾਂ ਦੇ ਫਰਕ ਦੇ ਨਾਲ ਜਿੱਥੇ ਇੱਥੇ ਜਿੱਤ ਪ੍ਰਾਪਤ ਕੀਤੀ ਹੈ। ਬਹਿਮਾਵਾ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸੱਤ ਸੌ ਚੌਦਾਂ ਵੋਟਾਂ ਮਿਲੀਆਂ ਹਨ, ਕਾਂਗਰਸ ਨੂੰ ਪੰਜ ਸੌ ਤੇਈ ਵੋਟਾਂ ਮਿਲੀਆਂ ਹਨ, Bjp ਦੇ ਉਮੀਦਵਾਰ ਨੂੰ ਪੰਜ ਸੌ ਵੀਹ ਵੋਟਾਂ ਮਿਲੀਆਂ ਹਨ ਤੇ ਆਮ ਆਦਮੀ ਪਾਰਟੀ ਦੇ ਰਜਨੀਸ਼ ਕੁਮਾਰੀ ਨੇ ਇੱਥੋਂ ਇੱਕ ਸੌ ਇਕਾਨਵੇਂ ਵੋਟਾਂ ਦੇ ਫਰਕ ਨਾਲ ਜਿੱਤ ਪ੍ਰਾਪਤ ਕੀਤੀ ਹੈ। ਬਹਿਨੰਗਲ ਦੀ ਗੱਲ ਕੀਤੀ ਜਾਵੇ ਤਾਂ ਬਹਿਨੰਗਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਅੱਠ ਸੌ ਛੱਬੀ ਵੋਟਾਂ ਪਈਆਂ ਹਨ, ਕਾਂਗਰਸ ਦੇ ਉਮੀਦਵਾਰ ਨੂੰ ਤਿੰਨ ਸੌ ਚੌਦਾਂ ਵੋਟਾਂ ਪਈਆਂ ਹਨ, Bjp ਦੇ ਉਮੀਦਵਾਰ ਨੂੰ ਚਾਰ ਸੌ ਅਠੱਤਰ ਵੋਟਾਂ ਪਈਆਂ ਹਨ ਤੇ ਇਹ ਸੀਟ ਆਮ ਆਦਮੀ ਪਾਰਟੀ ਦੇ ਗੌਤਮ ਕੁਮਾਰੀ ਨੇ ਇਹ ਗੌਤਮ ਕੁਮਾਰ ਨੇ ਮਾਫੀ ਚਾਹੁੰਦਾ ਗੌਤਮ ਕੁਮਾਰ ਨੇ ਤਿੰਨ ਸੌ ਅੜਤਾਲੀ ਵੋਟਾਂ ਦੇ ਫਰਕ ਨਾਲ ਜਿਹੜੀ ਇਸ ਸੀਟ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਹੈ। ਬਹਿਰੰਗਾ ਦੀ ਗੱਲ ਕੀਤੀ ਜਾਵੇ ਤਾਂ ਬਹਿਰੰਗਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਛੇ ਸੌ ਦਸ ਵੋਟਾਂ ਪਈਆਂ ਹਨ, ਕਾਂਗਰਸ ਨੂੰ ਤਿੰਨ ਸੌ ਵੀਹ ਵੋਟਾਂ ਪਈਆਂ ਹਨ, Bjp ਦੇ ਉਮੀਦਵਾਰ ਨੂੰ ਪੰਜ ਸੌ ਛਿਆਨਵੇਂ ਵੋਟਾਂ ਪਈਆਂ ਹਨ ਤੇ ਇਹ ਸੀਟ ਦੇ ਉੱਤੇ ਆਮ ਆਦਮੀ ਪਾਰਟੀ ਦੇ ਜਿੰਦਰ ਸਿੰਘ ਨੇ ਚੌਦਾਂ ਵੋਟਾਂ ਦੇ ਫਰਕ ਨਾਲ ਜਿਹੜੀ ਆ ਉਹ ਜਿੱਤ ਪ੍ਰਾਪਤ ਕੀਤੀ ਹੈ। ਇਸ ਤੋਂ ਬਾਅਦ ਲੱਬੜਾ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਆਮ ਆਦਮੀ ਪਾਰਟੀ ਨੂੰ ਇੱਕ ਹਜ਼ਾਰ ਪੰਤਾਲੀ, ਕਾਂਗਰਸ ਨੂੰ ਪੰਜ ਸੌ ਅਠਾਸੀ ਤੇ Bjp ਨੂੰ ਦੋ ਸੌ ਚੌਂਹਠ ਵੋਟਾਂ ਮਿਲੀਆਂ ਹਨ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਰਨੈਲ ਜਰਨੈਲ ਸਿੰਘ ਨੂੰ ਚਾਰ ਸੌ ਸਤਵੰਜਾ ਵੋਟਾਂ ਦੇ ਫਰਕ ਨਾਲ ਜਿਹੜੀ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਰੱਕੜੀ ਦੀ ਦਤਾਰਪੁਰ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਆਮ ਆਦਮੀ ਪਾਰਟੀ ਨੂੰ ਇਹ ਬਾਰਾਂ ਸੌ ਤ੍ਰਿਆਨਵੇਂ ਵੋਟਾਂ ਮਿਲੀਆਂ ਹਨ ਤੇ ਕਾਂਗਰਸ ਨੂੰ ਇੱਥੇ ਇੱਕ ਸੌ ਪਝੱਤਰ ਵੋਟਾਂ ਮਿਲੀਆਂ ਹਨ ਤੇ ਚਾਰ ਸੌ ਇੱਕੀ ਵੋਟਾਂ Bjp ਨੂੰ ਮਿਲੀਆਂ ਹਨ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਅਰੁਣ ਕੁੰਦਰਾ ਨੇ ਅੱਠ ਸੌ ਬਹੱਤਰ ਵੋਟਾਂ ਦੇ ਫਰਕ ਨਾਲ ਜਿੱਤ ਪ੍ਰਾਪਤ ਕੀਤੀ ਹੈ। ਦੇਪੁਰ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਆਮ ਆਦਮੀ ਪਾਰਟੀ ਨੂੰ ਚਾਰ ਸੌ ਸਤੱਤਰ ਤੇ ਕਾਂਗਰਸ ਨੂੰ ਦੋ ਸੌ ਸੱਤਰ ਤੇ Bjp ਨੂੰ ਸੱਤ ਸੌ ਬਹੱਤਰ ਜਿਹੜੀਆਂ ਇਸ ਸੀਟ ਦੇ ਉੱਤੇ ਵੋਟਾਂ ਮਿਲੀਆਂ ਹਨ ਤੇ ਇਸ ਸੀਟ ਦੇ ਉੱਤੇ Bjp ਦੀ ਸੋਨੀਆ ਡਡਵਾਲ ਨੇ ਦੋ ਸੌ ਪਚਾਨਵੇਂ ਵੋਟਾਂ ਦੇ ਨਾਲ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ। ਇਸ ਤੋਂ ਬਾਅਦ ਵਡਾਲਾ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਸੱਤ ਸੌ ਸੱਠ ਵੋਟਾਂ, ਕਾਂਗਰਸ ਦੇ ਉਮੀਦਵਾਰ ਨੇ ਇੱਕ ਸੌ ਸਤਾਨਵੇਂ ਵੋਟਾਂ ਤੇ Bjp ਦੇ ਉਮੀਦਵਾਰ ਨੇ ਤਿੰਨ ਸੌ ਇਕੱਤੀ ਨੌ ਸੌ ਇਕੱਤੀ ਵੋਟਾਂ ਦੇ ਪ੍ਰਾਪਤ ਕੀਤੀਆਂ, ਜਿੱਥੇ ਕਿ ਅਨੀਤਾ ਦੇਵੀ ਦੇ Bjp ਦੇ ਕੈਂਡੀਡੇਟ ਸੀ, ਉਹਨਾਂ ਨੇ ਇੱਕ ਸੌ ਇਕਹੱਤਰ ਵੋਟਾਂ ਦੇ ਨਾਲ ਇਸ ਸੀਟ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਹੈ। ਨਿੱਕੂ ਚੱਕ ਦੀ ਗੱਲ ਕਰੀਏ ਤਾਂ ਇੱਥੇ ਆਮ ਆਦਮੀ ਪਾਰਟੀ ਨੂੰ ਨੌ ਸੌ ਬੱਤੀ, ਕਾਂਗਰਸ ਦੇ ਉਮੀਦਵਾਰ ਨੂੰ ਛੇ ਸੌ ਚੁਹੱਤਰ ਤੇ Bjp ਦੇ ਉਮੀਦਵਾਰ ਨੂੰ ਤਿੰਨ ਸੌ ਚੁਰਾਨਵੇਂ ਵੋਟਾਂ ਮਿਲੀਆਂ ਹਨ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਰਕੀਬ ਸਿੰਘ ਨੇ ਦੋ ਸੌ ਅਠਵੰਜਾ ਵੋਟਾਂ ਦੇ ਨਾਲ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ। ਇਸ ਤੋਂ ਬਾਅਦ ਜਗਿਆਲ ਦੀ ਗੱਲ ਕੀਤੀ ਜਾਵੇ ਤਾਂ ਜਗਿਆਲ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਗਿਆਰਾਂ ਸੌ ਸੰਤਾਲੀ, ਕਾਂਗਰਸ ਨੂੰ ਚਾਰ ਸੌ ਚੁਰਾਸੀ ਤੇ Bjp ਨੂੰ ਪੰਜ ਸੌ ਉਨਾਹਠ ਵੋਟਾਂ ਮਿਲੀਆਂ ਹਨ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਸੁਰਿੰਦਰ ਸਿੰਘ ਨੇ ਪੰਜ ਸੌ ਅਠੱਤਰ ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ। ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਮੁਕੇਰੀਆਂ, ਦਸੂਹਾ, ਟਾਂਡਾ, ਹਾਜੀਪੁਰ ਤੇ ਤਲਵਾੜਾ ਤੇ ਇਸ ਦੇ ਵਿੱਚ ਫਿਰ ਨਵੇਂ ਬਣੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਤੇ ਬਲਾਕ ਸੰਮਤੀ ਮੈਂਬਰਾਂ ਬਾਰੇ ਜਾਣਕਾਰੀ ਸਾਂਝੀ ਕੀਤੀ। ਇਸ ਦੇ ਵਿੱਚ ਕਈ ਵਾਰੀ ਤੱਤਾਂ ਦੇ ਵਿੱਚ ਗਲਤੀ ਹੋ ਜਾਂਦੀ ਹੈ, ਨੰਬਰਾਂ ਦੇ ਵਿੱਚ ਗਲਤੀ ਹੋ ਜਾਂਦੀ ਹੈ, ਨਾਮਾਂ ਦੇ ਵਿੱਚ ਗਲਤੀ ਹੋ ਜਾਂਦੀ ਹੈ, ਉਸ ਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੇਗੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।